ਪੰਜਾਬ ਸਰਕਾਰ ਦੀ ਯੁੱਧ ਨਸ਼ਿਆ ਵਿਰੁੱਧ ਮੁਹਿੰਮ ਦੇ ਤਹਿਤ ਗੁਰਾਇਆ ਦੇ ਵਾਰਡ ਨੰਬਰ ਛੇ ਵਿੱਚ ਵਾਰਡ ਕੌਂਸਲਰ ਪ੍ਰੋਫੈਸਰ ਰਿਸ਼ੂ ਦੀ ਅਗਵਾਈ ਵਿੱਚ ਉਨ੍ਹਾਂ ਦੇ ਗ੍ਰਹਿ ਵਿਖੇ ਇੱਕ ਮੀਟਿੰਗ ਕੀਤੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਉਨ੍ਹਾਂ ਨਾਲ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਮੇਸ਼ੀ, ਬਲਾਕ ਪ੍ਰਧਾਨ ਸੁਦੇਸ਼ ਕੁਮਾਰ ਬਿੱਲਾ, ਹਲਕਾ ਫਿਲੌਰ ਦੇ ਕੋਆਰਡੀਨੇਟਰ ਪੰਕਜ ਰਾਏ ਭਾਰਦਵਾਜ ਪਹੁੰਚੇ, ਜਿਨ੍ਹਾਂ ਦਾ ਕੌਂਸਲਰ ਪ੍ਰੋਫੈਸਰ ਰਿਸ਼ੂ ਤੇ ਵਾਰਡ ਵਾਸੀਆਂ ਵੱਲੋਂ ਭਰਵਾਂ ਸਵਾਗਤ ਕੀਤਾ ਗਿਆ। ਇਸ ਮੌਕੇ ਕੌਂਸਲਰ ਪ੍ਰੋਫੈਸਰ ਰਿਸ਼ੂ ਨੇ ਕਿਹਾ ਕਿ ਨਸ਼ੇ ਦੇ ਕੋਹੜ ਨੂੰ ਸੂਬੇ ਵਿੱਚੋਂ ਖਤਮ ਕਰਨ ਲਈ ਸਰਕਾਰ ਦੇ ਕੀਤੇ ਜਾ ਰਹੇ ਉਪਰਾਲੇ ਸ਼ਲਾਘਾਯੋਗ ਹਨ। ਜੋ ਕਾਰਵਾਈਆਂ ਪੰਜਾਬ ਸਰਕਾਰ ਅਤੇ ਪੰਜਾਬ ਪੁਲਿਸ ਵੱਲੋਂ ਕੀਤੀਆਂ ਜਾ ਰਹੀਆਂ ਹਨ, ਉਹ ਲਗਾਤਾਰ ਜਾਰੀ ਰਹਿਣੀਆਂ ਚਾਹੀਦੀਆਂ ਹਨ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਅਤੇ ਇਸ ਬਿਮਾਰੀ ਵਿੱਚ ਗ੍ਰਸਤ ਲੋਕਾਂ ਨੂੰ ਬਚਾਇਆ ਜਾ ਸਕੇ। ਉਨ੍ਹਾਂ ਪੰਜਾਬ ਸਰਕਾਰ, ਹਲਕਾ ਇੰਚਾਰਜ ਪ੍ਰਿੰਸੀਪਲ ਪ੍ਰੇਮ ਕੁਮਾਰ, ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਹਰਮੇਸ਼ ਲਾਲ ਚੌਹਾਨ ਦਾ ਵਾਰਡ ਵਿੱਚ ਕਰਵਾਏ ਜਾ ਰਹੇ ਵਿਕਾਸ ਕਾਰਜਾਂ ਲਈ ਵੀ ਧੰਨਵਾਦ ਕੀਤਾ। ਇਸ ਮੌਕੇ ਪ੍ਰਿੰਸੀਪਲ ਪ੍ਰੇਮ ਕੁਮਾਰ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਛੇੜੀ ਮੁਹਿੰਮ ਦੇ ਤਹਿਤ ਹਲਕੇ ਦੇ ਇੱਕ ਸੌ ਤਰਤਾਲੀ ਪਿੰਡ ਵਿੱਚ ਮੀਟਿੰਗਾਂ ਤੋਂ ਬਾਅਦ ਹੁਣ ਗੁਰਾਇਆ ਸ਼ਹਿਰ ਵਿੱਚ ਮੀਟਿੰਗਾਂ ਕੀਤੀਆਂ ਜਾ ਰਹੀਆਂ ਹਨ। ਵਾਰਡ ਨੰਬਰ ਛੇ ਤੋਂ ਕੌਂਸਲਰ ਪ੍ਰੋਫੈਸਰ ਰਿਸ਼ੂ ਵੱਲੋਂ ਕਰਵਾਈ ਗਈ ਮੀਟਿੰਗ ਦਾ ਵੱਡਾ ਇਕੱਠ ਦਿਖਾ ਰਿਹਾ ਹੈ ਕਿ ਵਾਰਡ ਵਾਸੀ ਤੇ ਇਲਾਕਾ ਵਾਸੀ ਇਹਨਾਂ ਦੇ ਪਰਿਵਾਰ ਦੇ ਨਾਲ ਖੜ੍ਹੇ ਹਨ। ਇਸ ਮੌਕੇ ਮੋਨਿਕਾ ਸ਼ਰਮਾ ਨੇ ਵੀ ਪੰਜਾਬ ਸਰਕਾਰ ਦੇ ਇਸ ਕਾਰਜ ਦੀ ਸ਼ਲਾਘਾ ਕੀਤੀ ਅਤੇ ਵਾਰਡ ਕੌਂਸਲਰ ਪ੍ਰੋਫੈਸਰ ਰਿਸ਼ੂ ਦਾ ਵੀ ਧੰਨਵਾਦ ਕੀਤਾ। ਅੰਤ ਵਿੱਚ ਮੁਨੀਸ਼ ਬਾਵਾ ਵੱਲੋਂ ਆਏ ਹੋਏ ਆਪਣੇ ਵਾਰਡ ਵਾਸੀਆਂ ਦਾ, ਸ਼ਹਿਰ ਵਾਸੀਆਂ ਦਾ, ਦੁਕਾਨਦਾਰਾਂ ਦਾ, ਇਨਰ ਵੀਲ ਕਲੱਬ ਗੁਰਾਇਆ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਕੌਂਸਲਰ ਮਨੋਜ ਗੋਗਨਾ, ਚੇਅਰਮੈਨ ਰੋਸ਼ਨ ਲਾਲ ਰੋਸ਼ੀ, ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਦੇ ਪ੍ਰਧਾਨ ਅਜੇ ਮਾਟਾ, ਸਤੀਸ਼ ਸਿਡਾਨਾ, ਕੌਂਸਲਰ ਨਵਜੋਤ ਕੌਰ ਮਨੋਤਾ, ਸੰਜੀਵ ਹੀਰ ਕੌਂਸਲਰ ਪਤੀ, ਸੁਨੀਲ ਮਨੋਤਾ, ਪਲਵਿੰਦਰ ਸਿੰਘ, ਗੁਰਵਿੰਦਰ ਸਿੰਘ, ਅਜਵਿੰਦਰ ਸਿੰਘ, ਪਹਿਲਵਾਨ ਜਰਨੈਲ ਸਿੰਘ, ਵਿਵੇਕ ਗੁਪਤਾ, ਰਜਿੰਦਰ ਪ੍ਰਸਾਦ ਗੋਇਲ, ਰਾਜਕੁਮਾਰ, ਸ਼ਿਵ ਗੌਰਵ ਕੌਸ਼ਲ, ਐਡਵੋਕੇਟ ਇੰਦਰਜੀਤ ਵਰਮਾ, ਊਧਮ ਸਿੰਘ ਉੱਬੀ, ਮਨਦੀਪ ਰਾਏ, ਨਰਿੰਦਰ ਵਰਮਾ, ਸੁਰਜੀਤ ਉੱਬੀ, ਪ੍ਰਦੀਪ ਭਾਰਦਵਾਜ, ਗੁਰਦੀਪ ਸਿੰਘ, ਬਲਵੀਰ ਸਿੰਘ ਰਾਣਾ, ਗੋਲਡੀ ਬੱਤਰਾ, ਰਾਮ ਲੁਭਾਇਆ ਅਕਾਊਂਟੈਂਟ, ਕਮਲ ਬਾਵਾ, ਸ਼ਸ਼ੀ ਬੱਤਰਾ, ਨਿਤਿਨ ਅੱਬੀ, ਪ੍ਰਿੰਸ, ਅਨਮੋਲ ਤਲਵਾਰ, ਮਾਸਟਰ ਬਲਰਾਮ, ਨੱਥੂ ਬਾਵਾ, ਅਸ਼ੋਕ ਗੁਗਨਾਨੀ, ਮਹਿੰਦਰਪਾਲ ਗੁਗਨਾਨੀ, ਆਸ਼ੀਸ਼ ਗੁਗਨਾਨੀ, ਬਿੱਟਾ ਕਾਲੀਆ, ਦਵਿੰਦਰ ਸਿੰਘ ਬਿੰਦੀ ਠੇਕੇਦਾਰ, ਅਮਿਤ ਸ਼ਰਮਾ, ਬਿੱਲਾ ਧੁੰਨਾ, ਵਿੱਕੀ ਸ਼ਰਮਾ, ਈਸ਼ੂ ਟੋਹਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਮਹਿਲਾਵਾਂ ਅਤੇ ਵਾਰਡ ਨਿਵਾਸੀ ਹਾਜ਼ਰ ਸਨ।
ਆਪਾਂ ਸਾਰੇ ਇਕੱਠੇ ਹੋਏ ਹਾਂ ਯੁੱਧ ਵਿਰੁੱਧ ਨਸ਼ਾ ਮੁਕਤ ਪੰਜਾਬ ਕਰਵਾਉਣ।
ਮੇਰੇ ਸਤਿਕਾਰ ਪ੍ਰਿੰਸੀਪਲ ਸਰ, ਸਾਰੇ ਮੇਰੇ ਭਰਾ, ਭੈਣਾਂ, ਭਾਬੀਆਂ, ਸਤਿਕਾਰਯੋਗ, ਮੈਂ ਇਹੀ ਸਭ ਨੂੰ ਕਹਿਣਾ ਚਾਹ ਰਹੀ ਹਾਂ ਕਿ ਇਹ ਸਾਡਾ ਹੀ ਕੰਮ ਹੈ ਕਿ ਅਸੀਂ ਆਪਣੇ ਆਲੇ ਦੁਆਲੇ ਪਹਿਲਾਂ ਦੇਖੀਏ ਕਿ ਕੋਈ ਇੱਦਾਂ ਦੀ ਸਿਚੁਏਸ਼ਨ ਨਾ ਹੋਵੇ ਜਿੱਥੇ ਸਾਨੂੰ ਆਪਣੇ ਬੱਚਿਆਂ ਲਈ ਔਖਾ ਹੋਣਾ ਪਵੇ। ਆਪਾਂ ਰਲ ਮਿਲ ਕੇ ਹੀ ਨਸ਼ਾ ਮੁਕਤ ਕਰ ਸਕਦੇ ਹਾਂ। ਸਰ ਨੇ ਤੁਹਾਨੂੰ ਦੱਸਿਆ ਕਿ ਟੋਲ ਫ੍ਰੀ ਨੰਬਰ ਵੀ ਦਿੱਤਾ ਹੋਇਆ ਹੈ ਔਰ ਐਜ਼ ਏ ਸਾਰੇ ਵਾਰਡ ਕਾਉਂਸਲਰਸ ਨੂੰ ਤੁਸੀਂ ਜੇ ਇੱਦਾਂ ਦੀ ਕੋਈ ਕ੍ਰੀਏਟ ਪ੍ਰੋਬਲਮ ਆਂਦੀ ਹੈ ਆਪਣੇ ਏਰੀਏ ਦੇ ਵਿੱਚ ਤੇ ਜ਼ਰੂਰ ਸੂਚਿਤ ਕੀਤਾ ਜਾਵੇ। ਜ਼ਿਆਦਾ ਟਾਈਮ ਨਾ ਲੈਂਦੇ ਹੋਏ ਮੈਂ ਸਰ ਨੂੰ ਕਹੂੰਗੀ ਕਿ ਉਹ ਸ਼ਬਦ ਕਰਨ। Thank you.
Ward number ਛੇ ਦੇ ਵਿੱਚ ਜਿਹੜਾ ਪੰਜਾਬ ਸਰਕਾਰ ਵੱਲੋਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੀ, ਅਸੀਂ ਉਸ ਦੇ ਵਿੱਚ ਦੇਖੋ ਸਰਕਾਰ ਦਾ ਕੋਈ ਕੰਮ ਵਧੀਆ ਹੋਊਗਾ, ਅਸੀਂ ਨਿਸ਼- ਅਹ ਉਹਦੇ ਵਿੱਚ ਵੱਧ ਚੜ੍ਹ ਕੇ ਸਰਕਾਰ ਦਾ ਸਹਿਯੋਗ ਦੇਵਾਂਗੇ। ਅਸੀਂ ਪ੍ਰਿੰਸੀਪਲ ਸਾਹਿਬ ਤੋਂ, ਸਾਡੇ ਨਗਰ ਕੌਂਸਲ ਗੁਰਾਇਆ ਦੇ ਪ੍ਰਧਾਨ ਸਾਹਿਬ ਹਰਮੇਸ਼ ਲਾਲ ਜੀ ਵੀ ਇੱਥੇ ਪਹੁੰਚੇ ਆ, ਆਸ ਉਮੀਦ ਰੱਖਦੇ ਆ ਪ੍ਰਿੰਸੀਪਲ ਸਾਹਿਬ, ਲੋਕਾਂ ਨੇ ਪਿਆਰ ਬਹੁਤ ਦਿੱਤਾ ਸਾਨੂੰ ਵਾਰਡ ਨੰਬਰ ਛੇ ਤੋਂ, ਉਹਨਾਂ ਦੇ ਪਿਆਰ ਸਦਕਾ ਅੱਜ ਅਸੀਂ ਇਸ ਸਟੇਜ ਤੇ ਤੇ ਇਸ ਮੰਚ ਤੇ ਇਸ ਮੀਟਿੰਗ ਨੂੰ ਕਰਾਉਣ ਦੇ ਵਿੱਚ ਕਾਮਯਾਬ ਹੋਏ ਆ। ਨਗਰ ਕੌਂਸਲ ਗੁਰਾਇਆ ਦੇ ਵਿੱਚ ਸਾਡੇ ਪਰਿਵਾਰ ਨੂੰ ਸਾਡੇ ਤਾਇਆ ਜੀ ਸ਼੍ਰੀ ਕੇਵਲ ਬਾਵਾ ਜੀ, ਜਿਹੜੇ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਆ, ਉਹਨਾਂ ਨੇ ਸਫ਼ਰ ਸ਼ੁਰੂ ਕੀਤਾ ਸੀਗਾ, ਉਹਨਾਂ ਦੀ ਸੇਵਾਵਾਂ ਰਹੀਆਂ ਸੀਗੀਆਂ। ਪੁਰਾਣੇ ਜਿਹੜੇ ਜਿੰਨੇ ਮੇਰੇ ਬਜ਼ੁਰਗ ਬੈਠੇ ਆ ਉਹ ਜਾਣਦੇ ਆ ਉਹਨਾਂ ਦੀ ਸੇਵਾਵਾਂ ਕਿਹੋ ਜਿਹੀਆਂ ਸੀਗੀਆਂ। ਅਸੀਂ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੂਗੇ। ਵਾਰਡ ਦੀ ਸੇਵਾ ਕਰਨ ਦੇ ਲਈ ਹਰੇਕ ਤਰੀਕੇ ਨਾਲ, ਵਾਰਡ ਦੇ ਕੀ ਪੂਰੇ ਸ਼ਹਿਰ ਦੀ ਸੇਵਾ ਕਰਨ ਦੇ ਲਈ ਹਮੇਸ਼ਾ ਤਿਆਰ ਬਰ ਤਿਆਰ ਹਾਂ। ਸਰਕਾਰ ਜੇ ਵਧੀਆ ਕੰਮ ਕਰੂਗੀ, ਜਿੱਥੇ ਆਵਾਜ਼ ਮਾਰੂਗੀ, ਅਸੀਂ ਉਹਦੇ ਨਾਲ ਚੌਵੀ ਘੰਟੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਾਂ। ਮੈਂ ਆਪਣੇ ਭਾਈਚਾਰੇ ਨੂੰ ਪਹਿਲ ਦਿੰਦਾ, ਪਾਰਟੀਬਾਜ਼ੀ ਨੂੰ ਕੋਈ ਪਹਿਲ ਨਹੀਂ ਹੈਗੀ। ਇਸੇ ਕਰਕੇ ਅਸੀਂ ਜਿਹੜਾ ਹੈ ਆਜ਼ਾਦ ਤੌਰ ਤੇ ਲੜਨ ਦਾ ਜਿਹੜਾ ਫੈਸਲਾ ਲਿਆ ਸੀਗਾ। ਸਰਕਾਰ ਦੇ ਕੰਮ ਵਧੀਆ ਹੈ, ਅਸੀਂ ਉਹਦੇ ਵਿੱਚ ਕੋਈ ਅਸੀਂ ਸੋਚਿਆ ਨਹੀਂ ਕਿ ਇਹ ਮੀਟਿੰਗ ਸਾਡੀ ਬਣਦੀ ਹੈ ਜਾਂ ਨਹੀਂ ਬਣਦੀ, ਪਰ ਸਰਕਾਰ ਜਿੱਥੇ, ਕਿਉਂਕਿ ਅਸੀਂ ਵੀ, ਮੈਂ ਮੀਡੀਆ ਲਾਈਨ ਦੇ ਨਾਲ ਪੰਦਰਾਂ ਸੋਲਾਂ ਸਾਲ ਤੋਂ ਮੇਰਾ ਅ, ਤਜਰਬਾ ਵੀ ਕਹਿ ਦਈਏ, ਮੈਂ ਸੋਲਾਂ ਸਾਲ ਤੋਂ ਕਵਰੇਜ ਵੀ ਕਰ ਰਿਹਾ, ਪਰ ਅਜਿਹੇ ਉਪਰਾਲੇ ਕਿਸੇ ਸਰਕਾਰ ਵੱਲੋਂ ਪਹਿਲਾਂ ਨਹੀਂ ਕੀਤੇ ਗਏ। ਸਾਨੂੰ ਦੇਖਣ ਨੂੰ ਮਿਲਦਾ ਹੈ ਜੋ ਪੁਲਿਸ ਪ੍ਰਸ਼ਾਸਨ ਦੀ ਕਾਰਵਾਈਆਂ ਹੈ। ਡੀਜੀਪੀ ਪੰਜਾਬ ਦਾ ਧੰਨਵਾਦ, ਮੁੱਖ ਮੰਤਰੀ ਪੰਜਾਬ ਦਾ ਧੰਨਵਾਦ, ਜਿਨ੍ਹਾਂ ਦੀ ਬਦੌਲਤ ਸਾਨੂੰ ਵੀ ਅਸਰ ਦੇਖਣ ਨੂੰ ਮਿਲ ਰਿਹਾ ਹੈ ਕਿ ਨਸ਼ੇ ਤੇ ਨਕੇਲ ਕੱਸੀ ਜਾ ਰਹੀ ਹੈ। ਜਿਹੜੀਆਂ ਲੁੱਟਾਂ ਖੋਹਾਂ ਹੈ ਉਹਦੇ ਵਿੱਚ ਵੀ, ਚੋਰੀਆਂ ਦੇ ਵਿੱਚ ਵੀ ਗ੍ਰਾਫ ਜਿਹੜਾ ਡਿੱਗਿਆ ਹੈ। ਕਾਰਨ ਕੀ ਹੁੰਦਾ ਆ ਇਹਦਾ ਵਧਣ ਦਾ? ਕਾਰਨ ਵੀ ਸਿਰਫ ਇੱਕ ਨਸ਼ਾ ਆ। ਜੇ ਨਸ਼ੇ ਨੂੰ ਆਪਾਂ ਘਟਾ ਦੂੰਗੇ, ਉਹਨੂੰ ਉਹਦਾ ਲੱਕ ਤੋੜ ਦੂੰਗੇ, ਤੇ ਆਪੇ ਹੀ ਜਿਹੜੀਆਂ ਚੋਰੀਆਂ, ਲੁੱਟਾਂ ਖੋਹਾਂ ਆਟੋਮੈਟਿਕਲੀ ਜਿਹੜੀ ਹੈ ਬੰਦ ਹੋ ਜਾਣੀ ਹੈ। ਇਸ ਦੇ ਲਈ ਅਸੀਂ ਤੁਹਾਡਾ ਤੁਸੀਂ ਸਮਾਂ ਦਿੱਤਾ ਹੈ। ਸਾਰੇ ਹੀ ਜਿੰਨੇ ਵੀ ਮੇਰੇ ਇੱਕ ਛੋਟੇ ਜਿਹੇ ਸੱਦੇ ਦੇ ਮੇਰੇ ਵੱਡੇ, ਮੇਰੇ ਹਮਸਫਰ, ਮੇਰੇ ਨਾਲ ਦੇ ਜਿਹੜੇ ਸਾਥੀ ਪਹੁੰਚੇ ਹੈ, ਉਹਨਾਂ ਸਾਰਿਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਇਨਰਵੀਲ ਕਲੱਬ ਗੁਰਾਇਆ ਦਾ ਧੰਨਵਾਦ। ਪ੍ਰਧਾਨ ਸਾਹਿਬ ਸਾਡੇ ਕੋਲ ਖੜੇ ਆ, ਨੇਹਾ ਦੁੱਗਲ ਜੀ, ਉਹਨਾਂ ਦੀ ਸਮੁੱਚੀ ਟੀਮ, ਸਾਡੇ ਸ਼ੀਲਾ ਭਾਬੀ, ਸਾਰਿਆਂ ਦਾ ਧੰਨਵਾਦ। ਕੁਲਵਿੰਦਰ ਜੀ, ਨੋਰਾ ਜੀ, ਗੁਰਵਿੰਦਰ ਜੀ, ਸਾਡੇ ਅਜਵਿੰਦਰ ਭਾਜੀ, ਸਾਡੇ ਸ਼੍ਰੀ ਰਾਧਾ ਕ੍ਰਿਸ਼ਨ ਚੈਰੀਟੇਬਲ ਸੁਸਾਇਟੀ ਗੀਤਾ ਭਵਨ ਦੇ ਪ੍ਰਧਾਨ ਸ਼੍ਰੀ ਅਜੇ ਮਾਟਾ ਜੀ ਤੇ ਹੋਰ ਜਿੰਨੇ ਵੀ ਸਾਥੀ ਇੱਥੇ ਪਹੁੰਚੇ, ਕਿਉਂਕਿ ਛੇ ਵਜੇ ਦਾ ਸਮਾਂ ਸੀਗਾ। ਪ੍ਰਿੰਸੀਪਲ ਸਾਹਿਬ, ਸਾਰੇ ਜਿੰਨੇ ਵੀ ਮੇਰੇ ਸਤਿਕਾਰਯੋਗ ਹੈ, ਛੇ ਵਜੇ ਦੇ ਇੱਥੇ ਬੈਠੇ ਹੈ ਤੇ ਉਡੀਕ ਕਰ ਰਹੇ ਹੈ। ਚਲੋ ਮੀਟਿੰਗਾਂ ਚੱਲਦੀਆਂ, ਸਾਨੂੰ ਵੀ ਪਤਾ ਹੈ ਕਿ ਟਾਈਮ ਅੱਗੇ ਪਿੱਛੇ ਹੋ ਜਾਂਦਾ ਹੈ, ਬੁਲਾਰੇ ਹੋ ਜਾਂਦੇ ਹੈ। ਇਸ ਦੇ ਲਈ ਅਸੀਂ ਸਾਡੇ ਰਵਿੰਦਰ ਬਾਬਾ ਜੀ ਵੀ ਉਚੇਚੇ ਤੌਰ ਤੇ ਪਹੁੰਚੇ ਹੈ। ਇਹ ਰਿਸ਼ੂ ਦੇ ਕਲਾਸਮੇਟ ਵੀ ਹੈ, ਇਹ ਤਾਂ ਕਰਕੇ ਉਚੇਚੇ ਤੌਰ ਤੇ ਪਹੁੰਚੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਪ੍ਰਿੰਸੀਪਲ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਤੇ ਬਹੁਤ ਹੀ ਮਾਣਯੋਗ ਮੇਰੇ ਗੁਰਾਇਆ ਵਾਸੀਓ, ਅੱਜ ਜੋ ਮੁਹਿੰਮ ਦੇ ਤਹਿਤ ਅਸੀਂ ਇਕੱਠੇ ਹੋਏ ਆ, ਮੇਰੇ ਖਿਆਲ 'ਚ ਉਹ ਬਹੁਤ ਹੀ ਜ਼ਿਆਦਾ ਵਧੀਆ ਸਟੈਪ ਹੈ ਪੰਜਾਬ ਗਵਰਨਮੈਂਟ ਦਾ। ਮੈਂ ਇੱਥੇ ਇੱਕ ਗੱਲ ਮੈਂਸ਼ਨ ਕਰਨਾ ਚਾਹੂੰਗੀ ਕਿ ਸਰਕਾਰ ਕੋਈ ਵੀ ਹੋਵੇ, ਹਰ ਸਮੇਂ ਦੇ ਮੁਤਾਬਿਕ ਉਹ ਆਪਣੇ ਕੰਮ ਕਰਦੀ ਆ, ਮਗਰ ਇੱਕ ਇਹ ਵੀ ਗੱਲ ਬਹੁਤ ਜ਼ਰੂਰੀ ਹੈ ਕਿ ਸਾਨੂੰ ਵੀ ਆਪਣੇ ਦੇਸ਼ ਦੇ ਨਾਗਰਿਕ ਹੋਣ ਦੇ ਨਾਤੇ ਸਰਕਾਰ ਦੀ ਇਸ ਚੰਗੀ ਮੁਹਿੰਮ 'ਚ ਪੂਰੇ ਜੋਸ਼ ਨਾਲ ਸਾਥ ਦੇਣਾ ਹੈ। ਇੱਕ ਉਹ ਸਮਾਂ ਸੀ ਜਦੋਂ ਪੰਜਾਬ ਦੇ ਵਿੱਚ ਪਿੰਡ ਦੇ ਪਿੰਡ, ਗਲੀ ਮੁਹੱਲੇ ਅਸੀਂ ਦੇਖੇ ਸੀਗੇ ਕਿ ਸਾਡੇ ਜਵਾਨ ਜਹਾਨ ਮੁੰਡੇ ਜਿਹੜੇ ਸੀ, ਭਰਾ ਸੀਗੇ, ਉਹ ਇਸ ਨਸ਼ੇ ਦੀ ਗੰਦੀ ਲਤ ਵਿੱਚ ਫਸੇ ਹੋਏ ਸੀਗੇ, ਜਿਹਦੇ ਕਰਕੇ ਬਹੁਤ ਤਬਾਹੀ ਹੋਈ। ਤੇ ਹੁਣ ਜਦ ਬਹੁਤ ਪੜ੍ਹੇ ਲਿਖੇ ਪੋਲਿਟਿਕਸ ਵਿੱਚ ਲੀਡਰਸ ਆ ਰਹੇ ਨੇ, ਬਹੁਤ ਜਨਤਾ ਵੀ ਇਸ ਚੀਜ਼ ਤੋਂ ਜਾਗਰੂਕ ਹੈਗੀ ਆ, ਤੇ ਮੇਰੇ ਖਿਆਲ ਨਾਲ ਸਾਡੇ ਕੋਲ ਇੱਕ ਗੋਲਡਨ ਚਾਂਸ ਹੈ ਕਿ ਜਿਸ ਹੱਦ ਤੱਕ ਅਸੀਂ ਆਪਣੇ ਦੇਸ਼ ਦੇ ਲਈ, ਆਪਣੇ ਰਾਜ ਦੇ ਲਈ, ਆਪਣੇ ਬੱਚਿਆਂ ਦੇ ਲਈ, ਆਪਣੇ ਪਰਿਵਾਰਾਂ ਲਈ, ਆਪਣੇ ਭੈਣ ਭਰਾਵਾਂ ਲਈ ਜੋ ਵੀ ਕੁਝ ਕਰ ਸਕਦੇ ਹਾਂ, ਸਾਨੂੰ ਸਰਕਾਰ ਦਾ ਸਾਥ ਜ਼ਰੂਰ ਦੇਣਾ ਚਾਹੀਦਾ ਹੈ। ਦੇਖੋ, ਜ਼ਿੰਦਗੀਆਂ ਚੱਲਦੀਆਂ ਰਹਿੰਦੀਆਂ ਹੈ, ਲੇਕਿਨ ਮੌਕੇ ਰੋਜ਼ ਨਹੀਂ ਆਉਂਦੇ, ਤੇ ਜੇ ਸਾਨੂੰ ਕੋਈ ਮੌਕਾ ਮਿਲਦਾ ਹੈ ਤੇ ਸਾਨੂੰ ਇਸ ਚੀਜ਼ ਦਾ ਭਰਪੂਰ ਫਾਇਦਾ ਚੱਕਣਾ ਚਾਹੀਦਾ ਹੈ, ਕਿਉਂਕਿ ਇਹ ਸਮਾਜ ਦੇ ਨਾਲ ਅਸੀਂ ਜੁੜੇ ਹੋਏ ਹਾਂ। We are human beings and we are living in society, so we should have some steps to do And I think it's better time to do anything. So ਮੈਂ ਬਹੁਤ ਧੰਨਵਾਦੀ ਹਾਂ ਕਿ ਮੈਨੂੰ ਬੋਲਣ ਦਾ ਮੌਕਾ ਦਿੱਤਾ ਇਸ ਮੰਚ ਤੇ, ਔਰ ਮੈਂ ਇਸ ਚੀਜ਼ ਲਈ ਹੱਥ ਜੋੜ ਕੇ ਬੇਨਤੀ ਕਰੂੰਗੀ ਸਰ ਕਿ ਅਸੀਂ ਗੁਰਾਇਆ ਵਾਸੀ ਤੁਹਾਡੇ ਨਾਲ ਪੂਰੇ ਜ਼ੋਰ ਸ਼ੋਰ ਨਾਲ ਹੈਗੇ ਆ ਤੇ ਤੁਸੀਂ ਜੋ ਵੀ ਕੁਝ ਸਾਡੇ ਗੁਰਾਇਆ ਲਈ ਕਰੋਗੇ, ਅਸੀਂ ਉਹਦੇ ਲਈ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਬਹੁਤ ਬਹੁਤ ਸ਼ੁਕਰੀਆ ਸਰ, thank you ਜੀ।
ਹਲਕਾ ਵਿਧਾਨ ਸਭਾ ਫਿਲੌਰ ਦਾ ਬਹੁਤ ਹੀ ਮਹੱਤਵਪੂਰਨ ਸ਼ਹਿਰ ਗੁਰਾਇਆ। ਗੁਰਾਇਆ ਸ਼ਹਿਰ ਦੇ ਵਿੱਚ ਲਗਾਤਾਰ ਲਗਾਤਾਰ ਕੱਲ੍ਹ ਤੋਂ ਜਿਹੜੇ ਅਸੀਂ ਵਾਰਡਾਂ ਦੇ ਵਿੱਚ ਜੋ ਸਾਨੂੰ ਪ੍ਰੋਗਰਾਮ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਪ੍ਰੋਗਰਾਮ, ਜੋ ਸੂਬੇ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਹੋਰੀ ਇਸ ਮਿਸ਼ਨ 'ਤੇ ਪੱਬਾਂ ਭਾਰ ਹੋਏ ਆ, ਉਸ ਕੜੀ ਤਹਿਤ ਅਸੀਂ ਕੱਲ੍ਹ ਤੋਂ ਜਿਹੜੇ ਹੈ ਨਗਰ ਕੌਂਸਲ ਗੁਰਾਇਆ ਦੇ ਤੇਰ੍ਹਾਂ ਵਾਰਡਾਂ ਦੇ ਵਿੱਚ ਜਿਹੜੀ ਅਸੀਂ ਉਹ ਸ਼ਿਰਕਤ ਕੀਤੀ ਆ। ਅੱਜ ਅਸੀਂ ਲਾਸਟ ਦੇ ਵਿੱਚ ਵਾਰਡ ਨੰਬਰ ਜਿਹੜਾ ਛੇ ਆ, ਜਿੱਥੇ ਸਾਡੀ ਭੈਣ ਪ੍ਰੋਫੈਸਰ ਰਿਸ਼ੂ ਜੀ ਔਰ ਬਹੁਤ ਹੀ ਸਤਿਕਾਰਤ ਉਹਨਾਂ ਦੇ ਹਮਸਫਰ ਮਨੀਸ਼ ਬਾਵਾ ਜੀ ਔਰ ਬਹੁਤ ਹੀ ਸਾਡੇ ਸਤਿਕਾਰਤ ਜਿਹੜੇ ਹੈਗੇ ਆ ਇਸ ਨਗਰ ਕੌਂਸਲ ਦੇ ਪ੍ਰਧਾਨ ਹਰਮੇਸ਼ ਚੌਹਾਨ ਜੀ ਔਰ ਬਹੁਤ ਹੀ ਸਤਿਕਾਰਤ ਸਾਡੇ ਜਿਹੜੇ ਇਸ ਨਗਰ ਕੌਂਸਲ ਦੇ ਸੀਨੀਅਰ ਮੀਤ ਪ੍ਰਧਾਨ ਨੇ ਸੁਦੇਸ਼ ਕੁਮਾਰ ਬਿਰਲਾ ਜੀ, ਹੋਰ ਸਾਰੇ ਕੌਂਸਲਰ ਸਾਹਿਬਾਨ ਜਿਹੜੇ ਹੈਗੇ ਆ, ਡਟ ਕੇ ਗੁਰਾਇਆ ਸ਼ਹਿਰ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੀਟਿੰਗਾਂ ਜਿਹੜੀਆਂ ਕਰਵਾਈਆਂ। ਅੱਜ ਦੀ ਮੀਟਿੰਗ ਜਿਹੜੀ ਸੀ ਉਹ ਉਹ ਮੀਟਿੰਗ ਨੇ ਇੱਕ ਰੈਲੀ ਦਾ ਰੂਪ ਧਾਰਨ ਕਰ ਗਈ। ਅੱਜ ਮੀਟਿੰਗ ਖਤਮ ਹੋਣ ਉਪਰੰਤ ਜਿਹੜਾ ਹੈ ਅੱਜ ਅਸੀਂ ਇਹਨਾਂ ਦੇ ਗ੍ਰਹਿ ਨਿਵਾਸ ਵਿਖੇ ਜਿਹੜਾ ਹੈ ਉਹ ਚਾਹ ਦਾ ਕੱਪ ਜਿਹੜਾ ਸਾਂਝਾ ਕੀਤਾ ਆ ਔਰ ਅਸੀਂ ਇਸ ਮੀਟਿੰਗ, ਇਸ ਰੈਲੀ ਦੇ ਵਿੱਚ ਸਾਰੇ ਹੀ ਵਾਰਡ ਦੇ ਨਿਵਾਸੀਆਂ ਦਾ ਧੰਨਵਾਦ ਵੀ ਕੀਤਾ ਆ ਔਰ ਉਹਨਾਂ ਨੂੰ ਇਸ ਨਸ਼ਿਆਂ ਪ੍ਰਤੀ ਜਾਗਰੂਕ ਕੀਤਾ ਆ ਕਿ ਆਓ ਆਪਾਂ ਆਪਣੇ ਵਾਰਡ ਨੂੰ ਜਿਹੜਾ ਹੈ ਨਸ਼ਾ ਮੁਕਤ ਬਣਾਈਏ, ਗੁਰਾਇਆ ਸ਼ਹਿਰ ਨੂੰ ਨਸ਼ਾ ਮੁਕਤ ਬਣਾਈਏ। ਔਰ ਮੈਂ ਆਪਣੇ ਵੱਲੋਂ ਇਹਨਾਂ ਨੂੰ ਵਿਸ਼ਵਾਸ ਔਰ ਭਰੋਸਾ ਦਿੱਤਾ ਆ ਕਿ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ ਦੇ ਵਿੱਚ ਜੋ ਵਿਕਾਸ ਦੇ ਕੰਮ ਚੱਲ ਰਹੇ ਆ, ਅਸੀਂ ਗੁਰਾਇਆ ਸ਼ਹਿਰ ਦੀ ਕਾਇਆ ਕਲਪ ਕਰਨ ਦੇ ਵਿੱਚ ਬਹੁਤ ਹੀ ਵੱਡਾ ਯੋਗਦਾਨ ਪਾਵਾਂਗੇ। ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੂੰ ਦੱਸਿਆ ਕਿ ਬਹੁਤ ਵੱਡੇ ਪ੍ਰੋਜੈਕਟ, ਚਾਹੇ ਉਹ ਬਾਈ ਕਰੋੜ ਦੀ ਅੰਮ੍ਰਿਤ ਟੂ ਯੋਜਨਾ ਹੋਵੇ ਜਾਂ ਜਿਹੜੇ ਇੱਕ ਕਰੋੜ ਬਾਹਠ ਲੱਖ ਦੀ ਲਾਗਤ ਦੇ ਨਾਲ ਵਿਕਾਸ ਦੇ ਕੰਮ ਹੋਣ, ਚਾਹੇ ਇੱਕ ਕਰੋੜ ਛੇ ਲੱਖ ਰੁਪਏ ਦੀ ਲਾਗਤ ਦੇ ਨਾਲ ਜਿਹੜਾ ਸੀਵਰੇਜ ਸਿਸਟਮ ਦੀ ਜਿਹੜੀ ਸਫਾਈ ਦਾ, ਜਿੱਥੇ ਹੁਣ ਗੁਰਾਇਆ ਸ਼ਹਿਰ ਦੇ ਵਿੱਚ ਇੱਕ ਵੀ ਪਾਣੀ ਗੰਦੇ ਬੂੰਦ ਦੀ ਜਿਹੜੀ ਆ ਉਹ ਨਹੀਂ ਖੜ੍ਹਦੀ ਹੈਗੀ ਆ। ਇਹ ਇੱਕ ਬਹੁਤ ਹੀ ਵੱਡਾ ਉਪਰਾਲਾ ਅਤੇ ਯਤਨ ਕੀਤਾ ਇਹ ਸਾਰੇ ਹੀ ਸਾਥੀਆਂ ਦੇ ਸਹਿਯੋਗ ਨਾਲ ਆ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਕਿ ਆਉਂਦੇ ਦਿਨਾਂ ਦੇ ਵਿੱਚ ਇਸ ਗੁਰਾਇਆ ਸ਼ਹਿਰ ਨੂੰ ਅਸੀਂ ਨਸ਼ਾ ਮੁਕਤ ਵੀ ਕਰਾਂਗੇ ਔਰ ਵਿਕਾਸ ਦੀਆਂ ਬੁਲੰਦੀਆਂ 'ਤੇ ਵੀ ਲੈ ਕੇ ਜਾਵਾਂਗੇ। ਬਹੁਤ ਬਹੁਤ ਧੰਨਵਾਦ। ਜੈ ਹਿੰਦ।